Waheguru ji ਕਾ Khalsa, waheguru ਜੀ ਕੀ ਫਤਿਹ।
ਬਿਹਾਗੜੇ ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਹਨ ਬਿਹਾਗੜੇ ਕੀ ਵਾਰ ਦੇ ਰਾਹੀਂ। ਚੱਲ ਰਹੀ ਲੜੀਵਾਰ ਕਥਾ ਵਿਚਾਰ ਪਾਵਨ ਅੰਗ ਪੰਜ ਸੌ ਅਠਤਾਲੀ ਤੇ ਸਤਿਗੁਰੂ ਕਿਰਪਾ ਕਰ ਰਹੇ ਹਨ। ਬਿਹਾਗੜੇ ਦੀ ਵਾਰ ਭਾਵ ਚੌਥੇ ਪਾਤਸ਼ਾਹ ਜੀ ਉਚਾਰਨ ਕਰਦੇ ਹਨ। ਭਾਵ ਇਸ ਵਾਰ ਵਿੱਚ ਸਭ ਪੌੜੀਆਂ ਚੌਥੇ ਪਾਤਸ਼ਾਹ ਜੀ ਦੀਆਂ ਉਚਾਰੀਆਂ ਹੋਈਆਂ ਹਨ ਅਤੇ ਸ਼ਲੋਕ ਤੇ ਮਹੱਲੇ ਰਲੇ ਮਿਲੇ ਆਉਣਗੇ। ਭਾਵ ਜਿਸ ਪਾਤਸ਼ਾਹ ਜੀ ਦੇ ਸ਼ਲੋਕ ਮਹੱਲੇ ਆਉਣਗੇ ਉਹਨਾਂ ਦਾ ਸਿਰਲੇਖ ਨਾਲ ਦਿੱਤਾ ਜਾਵੇਗਾ। ਸੋ ਇਸ ਵਾਰ ਵਿੱਚ ਛੇਵੇਂ ਪਾਤਸ਼ਾਹ ਜੀ ਨੇ ਕੋਈ ਧੁਨੀ ਨਹੀਂ ਚਾੜੀ, ਜਿਵੇਂ ਸ੍ਰੀ ਰਾਗ ਦੀ ਵਾਰ ਵਿੱਚ ਵੀ ਕੋਈ ਧੁਨ ਨਹੀਂ ਚਾੜਨਾ ਕੀਤੀ। ਸਤਿਗੁਰੂ ਜੀ ਪ੍ਰਮਾਤਮਾ ਦੀਆਂ ਸੁਤੰਤਰ ਤੇ ਆਪਣੀ ਮਰਜ਼ੀ ਦੇ ਮਾਲਕ ਹਨ। ਵਾਰ ਨਾਮ ਦੋ ਸੂਰਮਿਆਂ ਦੇ ਮੁਕਾਬਲੇ ਦਾ ਹੁੰਦਾ ਹੈ ਅਤੇ ਇੱਥੇ ਵਿਵੇਕ ਤੇ ਮੋਹ ਦਾ ਮੁਕਾਬਲਾ ਹੋਵੇਗਾ, ਜਿਸ ਵਿੱਚ ਵਿਵੇਕ ਦੀ ਜਿੱਤ ਹੋਵੇਗੀ ਤੇ ਮੋਹ ਦੀ ਹਾਰ ਹੋਵੇਗੀ। ਗੁਰਮੁਖਾਂ ਤੇ ਮਨਮੁਖਾਂ ਦਾ ਮੁਕਾਬਲਾ ਹੋਵੇਗਾ, ਜਿਸ ਵਿੱਚ ਗੁਰਮੁਖ ਜਿੱਤ ਕੇ ਜਾਣਗੇ ਅਤੇ ਮਨਮੁਖ ਹਾਰ ਕੇ ਜਾਣਗੇ। ਵਾਰ ਨਾਮ ਜਸ ਪੌੜੀਆਂ ਦਾ ਵੀ ਹੈ, ਭਾਵ ਸਤਿਗੁਰੂ ਜੀ ਜਸ ਰੂਪ ਪੌੜੀਆਂ ਉਚਾਰਨ ਕਰਦੇ ਹਨ, ਮੰਗਲ ਕਰਦੇ ਹਨ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸ਼ਲੋਕ ਮਹੱਲਾ ਤੀਜਾ। ਸ੍ਰੀ ਗੋਇੰਦਵਾਲ ਸਾਹਿਬ ਜੀ ਦੇ ਅਸਥਾਨ ਉੱਪਰ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਸ ਕੁਝ ਗੁਰਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਸੁੱਖ ਅਤੇ ਨਾਮ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ? ਤਦ ਉੱਤਰ ਵਿੱਚ ਗੁਰੂ ਜੀ ਉਚਾਰਨ ਕਰਦੇ ਹਨ, ਗੁਰ ਸੇਵਾ ਤੇ ਸੁਖ ਪਾਈਐ, ਹੋਰ ਥੈ ਸੁਖ ਨ ਭਾਲ। ਹੇ ਗੁਰਸਿੱਖੋ, ਗੁਰੂ ਦੀ ਸੇਵਾ ਟਹਿਲ ਕਰਨ ਤੋਂ ਹੀ ਸਦੀਵੀ ਸੁੱਖ ਪ੍ਰਾਪਤ ਹੁੰਦੇ ਹਨ। ਹੋਰ ਕਿਸੇ ਵੀ ਥਾਵੋਂ ਸੁੱਖਾਂ ਦੀ ਭਾਲ ਨਾ ਕਰੋ, ਲੱਭਣਾ ਨਾ ਕਰੋ। ਗੁਰ ਕੈ ਸ਼ਬਦ ਮਨ ਭੇਦੀਐ, ਸਦਾ ਵਸੈ ਹਰ ਨਾਲ। ਇਸ ਲਈ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਮਨ ਨੂੰ ਪ੍ਰੇਮ ਰੰਗ ਵਿੱਚ ਭੇਦੀਐ ਹੁੰਦਾ ਵਿੰਨ ਲਈਏ, ਤਦ ਹਰੀ ਪਰਮੇਸ਼ਰ ਹਮੇਸ਼ਾ ਹੀ ਨਾਲ ਸਾਥ ਆ ਵਸਦਾ ਹੈ। ਨਾਨਕ ਨਾਮ ਤਿਨਾ ਕਉ ਮਿਲੈ, ਜਿਨ ਹਰ ਵੇਖੈ ਨਜ਼ਰ ਨਿਹਾਲ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਗੁਰਸਿੱਖੋ, ਪਰਮੇਸ਼ਰ ਦਾ ਨਾਮ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਨੂੰ ਹਰੀ ਪਰਮੇਸ਼ਰ ਆਪ ਕਿਰਪਾ ਦੀ ਦ੍ਰਿਸ਼ਟੀ ਨਾਲ ਵੇਖ ਕੇ ਨਿਹਾਲ ਆਨੰਦ ਪ੍ਰਸੰਨ ਕਰ ਦਿੰਦਾ ਹੈ, ਨਿਹਾਲ ਦੁੱਖਾਂ ਤੋਂ ਰਹਿਤ ਕਰ ਦਿੰਦਾ ਹੈ। ਮਹੱਲਾ ਤੀਜਾ। ਸਿਫਤ ਖਜ਼ਾਨਾ ਬਖਸ਼ ਹੈ, ਜਿਸ ਬਖਸ਼ੈ ਸੋ ਖਰਚੈ ਖਾਏ। ਹੇ ਭਾਈ, ਜੋ waheguru ਦੀ ਸਿਫਤ ਕਰਨੀ ਹੈ, ਇਹ ਉਸ ਦੀ ਬਖਸ਼ਿਸ਼, ਉਸ ਦੀ ਦਾਤ ਦਾ ਖਜ਼ਾਨਾ ਭੰਡਾਰਾ ਹੈ। ਜਿਸ ਨੂੰ ਆਪਣੀ ਸਿਫਤ ਕਰਨੀ ਬਖਸ਼ ਦਿੰਦਾ ਹੈ, ਉਹੀ ਆਪ ਧਾਰਨ ਰੂਪ ਖਾਂਦਾ ਹੈ, ਹੋਰਨਾਂ ਨੂੰ ਉਪਦੇਸ਼ ਕਰਨ ਰੂਪ ਖਰਚੈ ਕਹੀਏ ਖਰਚਦਾ ਹੈ। ਪਰ ਸਤਿਗੁਰ ਬਿਨ ਹੱਥ ਨ ਆਵਈ, ਸਭ ਥੱਕੇ ਕਰਮ ਕਮਾਏ। ਇਹ ਦਾਤ ਸਤਿਗੁਰੂ ਸਾਹਿਬ ਜੀ ਤੋਂ ਬਗੈਰ, ਸਤਿਗੁਰ ਬਿਨ ਹੱਥ ਨ ਆਵਈ, ਨੰਨਾ ਮੁਕਤਾ ਹੈ, ਬਗੈਰ ਹੱਥ ਵਿੱਚ ਨਹੀਂ ਆਉਂਦੀ, ਭਾਵ ਪ੍ਰਾਪਤ ਨਹੀਂ ਹੁੰਦੀ। ਸਾਰੇ ਲੋਕ ਅਨੇਕਾਂ ਨਿਤ ਨਿਮਿਤ ਆਦਿ ਕਰਮ ਕਮਾਉਂਦੇ ਹੋਏ ਹਾਰ ਥੱਕ ਗਏ ਹਨ। ਨਾਨਕ ਮਨਮੁਖ ਜਗਤ ਧਨਹੀਣ ਹੈ, ਅੱਗੈ ਭੁੱਖਾ ਕੇ ਖਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰੂ ਤੋਂ ਬੇਮੁਖ ਮਨਮੁਖ ਪੁਰਸ਼ ਜਗਤ ਸੰਸਾਰ ਵਿੱਚ ਨਾਮ ਰੂਪੀ ਧਨਹੀਣ, ਧਨ ਤੋਂ ਹੀਣਾ ਭਾਵ ਖਾਲੀ ਹੈ। ਉਹ ਭੁੱਖ ਦਾ ਮਾਰਿਆ ਅੱਗੇ ਪਰਲੋਕ ਵਿੱਚ ਜਾ ਕੇ ਕੀ ਖਾਵੇਗਾ, ਭਾਵ ਭੁੱਖਾ ਹੀ ਰਹੇਗਾ। ਪੌੜੀ। ਸਭ ਤੇਰੀ ਤੂੰ ਸਭ ਸਦਾ, ਸਭ ਤੁਧ ਉਪਾਇਆ। ਹੇ ਪਰਮੇਸ਼ਰ, ਸਾਰੀ ਸ੍ਰਿਸ਼ਟੀ ਤੇਰੀ ਹੈ, ਤੂੰ ਸਾਰਿਆਂ ਜੀਵਾਂ ਦਾ ਮਾਲਕ ਹੈ ਅਤੇ ਸਾਰਾ ਸੰਸਾਰ ਬ੍ਰਹਿਮੰਡ ਤੁਧ ਕਹੀਏ ਤੂੰ ਹੀ ਉਪਾਇਆ ਪੈਦਾ ਕੀਤਾ ਹੋਇਆ ਹੈ। ਸਭਨਾਂ ਵਿੱਚ ਤੂੰ ਵਰਤਦਾ, ਤੂੰ ਸਭਨੀ ਧਿਆਇਆ। ਹੇ waheguru, ਤੂੰ ਸਾਰਿਆਂ ਜੀਵਾਂ ਦੇ ਅੰਦਰ ਆਤਮਾ ਰੂਪ ਹੋ ਕੇ ਵਰਤ ਰਿਹਾ, ਤੇਰੇ ਤਾਈਂ ਸਾਰਿਆਂ ਨੇ ਹੀ ਧਿਆਉਣਾ ਕੀਤਾ ਹੈ। ਪਰ ਤਿਸ ਦੀ ਤੂੰ ਭਗਤ ਥਾਇ ਪਾਏ ਜੋ ਤੁਧ ਮਨ ਭਾਇਆ। ਹਾਂ, ਉਸ ਦੀ ਭਗਤੀ ਨੂੰ ਹੀ ਤੂੰ ਥਾਇ ਪਾਉਂਦਾ ਹੈ, ਭਾਵ ਪ੍ਰਵਾਨ ਕਰਦਾ, ਜਿਹੜਾ ਤੇਰੇ ਮਨ ਹਿਰਦੇ ਵਿੱਚ ਭਾ ਗਿਆ, ਚੰਗਾ ਲੱਗਾ ਹੈ। ਜੋ ਹਰ ਪ੍ਰਭ ਭਾਵੈ ਸੋ ਥੀਐ, ਸਭ ਕਰਨ ਤੇਰਾ ਕਰਾਇਆ। ਹੇ ਹਰੀ, ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮੇਸ਼ਰ, ਜੋ ਤੈਨੂੰ ਭਾਉਂਦਾ ਹੈ ਉਹੀ ਤਿੰਨਾਂ ਕਾਲਾਂ ਵਿੱਚ ਹੁੰਦਾ। ਸਾਰੇ ਜੀਵਾਂ ਜੀਵ ਤੇਰਾ ਹੀ ਕਰਾਇਆ ਕਰਤੱਬ ਕਰਦੇ ਹਨ। ਸਲਾਹਿਓ ਹਰ ਸਭਨਾ ਤੇ ਵੱਡਾ, ਜੋ ਸੰਤ ਜਨਾ ਕੀ ਪੈਜ ਰੱਖਦਾ ਆਇਆ।
ਇਸ ਕਰਕੇ ਹੇ ਭਾਈ, ਹਰੀ ਸਭਨਾਂ ਸਾਰਿਆਂ ਬ੍ਰਹਮਾ ਵਿਸ਼ਨੂੰ ਆਦਿ ਤੋਂ ਵੀ ਵੱਡਾ ਹੈ, ਉਸ ਨੂੰ ਸਲਾਹੁਣਾ ਕਰੋ, ਜਿਹੜਾ ਹਰ ਸਮੇਂ ਆਪਣੇ ਸੰਤ ਜਨਾਂ ਮਹਾਤਮਾ ਜਨਾਂ ਦੀ ਪੈਜ ਇੱਜ਼ਤ ਪਤ ਰੱਖਦਾ ਆਇਆ ਹੈ। ਸ਼ਲੋਕ ਮਹੱਲਾ ਤੀਜਾ। ਫਿਰ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਸੰਸਾਰ ਨੂੰ ਕਿਹਨਾਂ ਨੇ ਜਿੱਤਿਆ ਹੋਇਆ ਹੈ ਜਾਂ ਸੰਸਾਰ ਵਿੱਚ ਕੌਣ ਜਿਉਂਦੇ ਹਨ? ਗੁਰੂ ਮਹਾਰਾਜ ਕਿਰਪਾ ਕਰਦੇ ਹਨ, ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਤੇ ਉੱਤਰ ਦਿੰਦੇ ਆ, ਹੇ ਭਾਈ, ਗਿਆਨਵਾਨ ਭਾਵ ਬ੍ਰਹਮ ਦੇ ਜਾਣਨ ਵਾਲਿਆਂ ਨੇ ਹੀ ਸੰਸਾਰ ਨੂੰ ਜਿੱਤਣਾ ਕੀਤਾ ਹੈ, ਬਾਕੀ ਸਾਰੇ ਕਿਸੇ ਨੂੰ ਤਾਂ ਜੱਗ ਸੰਸਾਰ ਨੇ ਜਿੱਤ ਲਿਆ। ਹੇ ਭਾਈ, ਇਸ ਸੰਸਾਰ ਵਿੱਚ ਸਭ ਕੋਈ ਆਪਣੇ ਆਪ ਨੂੰ ਜਿਉਂਦਾ ਮੰਨਦੇ ਆ, ਪਰ ਸੱਚ ਇਹ ਹੈ ਕਿ ਕੇਵਲ ਗਿਆਨਵਾਨ ਅਤੇ ਨਾਮ ਜਪਣ ਵਾਲੇ ਪੁਰਖ ਹੀ ਸੰਸਾਰ ਵਿੱਚ ਜਿਉਂਦੇ ਆ, ਬਾਕੀ ਤਾਂ ਸਾਰੇ ਆਤਮਿਕ ਮੌਤੇ ਮਰੇ ਹੋਏ ਆ। ਫਿਰ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਉਹਨਾਂ ਨੇ ਸੰਸਾਰ ਨੂੰ ਕਿਵੇਂ ਜਿੱਤਿਆ ਹੈ? ਗੁਰੂ ਮਹਾਰਾਜ ਉੱਤਰ ਦਿੰਦੇ ਹਨ, ਨਾਮੇ ਕਾਰਜ ਸਿੱਧ ਹੈ ਸਹਿਜੇ ਹੋਏ ਸੋ ਹੋਏ। ਹੇ ਭਾਈ, ਪਰਮੇਸ਼ਰ ਦਾ ਨਾਮ ਜਪਣ ਕਰਕੇ ਹੀ ਉਹਨਾਂ ਦੇ ਸਾਰੇ ਕੰਮ ਸਿੱਧ ਪੂਰਨ ਰਾਸ ਹੋ ਜਾਂਦੇ। ਉਹਨਾਂ ਦਾ ਇਹ ਨਿਸ਼ਚਾ ਹੁੰਦਾ ਕਿ ਜੋ ਕੁਝ ਵੀ ਹੁੰਦਾ ਹੈ ਉਹ ਸਹਿਜੇ ਸੁਭਾਵਿਕ ਹੀ ਹੁੰਦਾ, ਅਰਥਾਤ ਉਹ ਸਭ ਕੁਝ ਪ੍ਰਭੂ ਵੱਲੋਂ ਹੁੰਦਾ ਜਾਣ ਕੇ ਆਨੰਦ ਵਿੱਚ ਮਗਨ ਰਹਿੰਦੇ ਆ। ਗੁਰਮਤਿ ਮਤ ਅਚਲ ਹੈ, ਚਲਾਇ ਨ ਸਕੈ ਕੋਇ। ਉਹਨਾਂ ਦੀ ਮਤ ਬੁੱਧ ਗੁਰਾਂ ਦੀ ਸਿੱਖਿਆ ਧਾਰਨ ਕਰਕੇ ਅਚਲ ਚੱਲਣ ਤੋਂ ਰਹਿਤ ਸਥਿਤ ਹੋ ਜਾਂਦੀ ਹੈ ਤੇ ਕੋਈ ਮਨਮੱਤੀਆਂ ਵੇਦਾਂ ਸ਼ਾਸਤਰਾਂ ਦੇ ਤਰਕਾਂ ਰੂਪੀ ਵਾਰ ਕਰਕੇ ਚਲਾਇਮਾਨ ਨਹੀਂ ਕਰ ਸਕਦਾ। ਭਗਤਾ ਕਾ ਹਰ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ। ਉਹਨਾਂ ਅਚਲ ਮਤ ਵਾਲੇ ਭਗਤਾ ਸੇਵਕ ਜਨਾਂ ਦਾ ਹਰੀ ਪਰਮੇਸ਼ਰ ਆਪ ਅੰਗੀਕਾਰ ਪੱਖ ਕਰਦਾ ਹੈ ਤੇ ਉਹਨਾਂ ਦਾ ਬ੍ਰਹਮ ਗਿਆਨ ਦੀ ਪ੍ਰਾਪਤੀ ਰੂਪ ਆਦਿ ਹਰ ਕੋਈ ਕਾਰਜ ਕੰਮ ਸੁਹਾਵਾ ਸ਼ੋਭਨੀਕ ਹੋ ਜਾਂਦਾ। ਮਨਮੁਖ ਮੂਲੋ ਭੁਲਾਏ ਅਨ, ਮਨਮੁਖ ਮੂਲੋ ਭੁਲਾਏ ਅਨ, ਵਿੱਚ ਲਬ ਲੋਭ ਅਹੰਕਾਰ। ਦੂਸਰੇ ਜੋ ਗੁਰੂ ਤੋਂ ਮਨਮੁਖ ਬੇਮੁਖ ਪੁਰਸ਼ ਹਨ, ਉਹ ਪਰਮੇਸ਼ਰ ਨੇ ਆਪ ਮੁੱਢ ਤੋਂ ਹੀ ਆਪਣੇ ਸਰੂਪ ਵੱਲੋਂ ਭੁਲਾ ਦਿੱਤੇ ਆ। ਉਹਨਾਂ ਦੇ ਹਿਰਦੇ ਵਿੱਚ ਅੰਦਰ ਖਾਣ ਦਾ ਲਬ ਜੋੜਨ ਦਾ ਲੋਭ ਲਾਲਚ ਅਤੇ ਆਪਣੇ ਗੁਣਾਂ ਦਾ ਹੰਕਾਰ ਅਭਿਮਾਨ ਆ। ਝਗੜਾ ਕਰਦਿਆ ਅਨਦਿਨ ਗੁਦਰੈ, ਸ਼ਬਦ ਨ ਕਰੈ ਵਿਚਾਰ। ਇਉਂ ਉਹਨਾਂ ਦਾ ਅਨਦਿਨ ਰਾਤ ਦਿਨ ਝਗੜਾ ਕਰਦਿਆਂ ਦਾ ਹੀ ਗੁਦਰੈ ਕਹੀਏ ਗੁਜ਼ਰਦਾ ਬਤੀਤ ਹੁੰਦਾ, ਪਰ ਗੁਰੂ ਸਾਹਿਬ ਜੀ ਦੇ ਉਪਦੇਸ਼ ਦੀ ਵਿਚਾਰ ਇੱਕ ਨਿਮਖ ਮਾਤਰ ਵੀ ਨਹੀਂ ਕਰਦੇ। ਸੁਧ ਮਤ ਕਰਤੈ ਹਿਰ ਲਈ, ਬੋਲਨ ਸਭ ਵਿਕਾਰ।
ਇਉਂ ਲੱਗਦਾ ਹੈ ਕਿ ਉਹਨਾਂ ਮਨਮੁਖਾਂ ਦੀ ਸੁੱਧ ਚੰਗੀ ਮੱਤ ਬੁੱਧੀ ਤਾਂ ਕਰਤੈ ਰਚਨਹਾਰ ਪ੍ਰਭੂ ਅਕਾਲ ਪੁਰਖ ਨੇ ਉਹਨਾਂ ਦੇ ਕਰਮਾਂ ਦਾ ਫਲ ਦੇਣ ਲਈ ਹਿਰ ਲਈ ਆ, ਚੁਰਾ ਲਈ ਆ। ਇਸ ਲਈ ਉਹ ਸਾਰਾ ਕੁਝ ਹੀ ਵਿਕਾਰ ਬੇਕਾਰ ਹੀ ਬੋਲਦੇ ਆ, ਵਿਕਾਰ ਕਾਮ ਕ੍ਰੋਧ ਆਦਿ ਦੀਆਂ ਗੱਲਾਂ ਹੀ ਕਰਦੇ ਬੋਲਦੇ ਰਹਿੰਦੇ ਆ। ਦਿੱਤੈ ਕਿਤੈ ਨ ਸੰਤੋਖੀਅਨ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ। ਕਿਤਨੇ ਹੀ ਪਦਾਰਥ ਦੇਣ ਕਰਕੇ ਵੀ ਉਹਨਾਂ ਨੂੰ ਕਿਤੈ ਹੁੰਦਾ ਕਿਸੇ ਪ੍ਰਕਾਰ ਦਾ ਵੀ ਕੋਈ ਸੰਤੋਖ ਨਹੀਂ ਆਉਂਦਾ, ਰੱਜਦੇ ਹੀ ਨਹੀਂ, ਕਿਉਂਕਿ ਉਹਨਾਂ ਦੇ ਅੰਦਰ ਅੰਤঃਕਰਨ ਵਿੱਚ ਪਦਾਰਥਾਂ ਦੇ ਰਸਾਂ ਕਸਾਂ ਦੇ ਭੋਗਣ ਦੀ ਬਹੁਤ ਬੇਅੰਤ ਤ੍ਰਿਸ਼ਨਾ ਲੱਗੀ ਹੋਈ ਆ ਅਤੇ ਅਗਿਆਨ ਅਗਿਆਨਤਾ ਦਾ ਬੜਾ ਭਾਰੀ ਅੰਧਾਰ ਅੰਧਕਾਰ ਹਨੇਰਾ ਛਾਇਆ ਹੋਇਆ। ਨਾਨਕ ਮਨਮੁਖਾ ਨਾਲੋਂ ਟੁੱਟੀਆ ਭਲੀ, ਜਿਨਾ ਮਾਇਆ ਮੋਹ ਪਿਆਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਜਿਹੇ ਗੁਰੂ ਤੋਂ ਜਿਹੜੇ ਮਨਮੁਖ ਬੇਮੁਖ ਪੁਰਸ਼ਾਂ ਨਾਲੋਂ ਤਾਂ ਪ੍ਰੀਤੀ ਟੁੱਟੀਆ ਟੁੱਟੀ ਹੀ ਚੰਗੀ ਭਲੀ ਹੈ, ਜਿਨ੍ਹਾਂ ਦਾ ਮਾਇਆ ਦੇ ਮੋਹ ਵਿੱਚ ਹੀ ਪ੍ਰੇਮ ਪਿਆਰ ਹੈ। ਜਦੋਂ ਬੁਲਾਵੋ ਉਹਨਾਂ ਨੂੰ ਮਾਇਆ ਦੀ ਗੱਲ ਕਰਦੇ ਆ, ਮਾਇਆ ਦੀ ਹੀ ਸਾਰੀ ਉਹ ਕਾਰਜ ਕਰਦੇ ਆ। ਮਹੱਲਾ ਤੀਜਾ। ਤਿਨ ਭਉ ਸੰਸਾ ਕਿਆ ਕਰੇ, ਜਿਨ ਸਤਿਗੁਰ ਸਿਰ ਕਰਤਾਰ। ਹੇ ਭਾਈ, ਉਹਨਾਂ ਗੁਰਮੁਖ ਜਨਾਂ ਨੂੰ ਕਿਸੇ ਪ੍ਰਕਾਰ ਦਾ ਭਉ ਡਰ ਤੇ ਪ੍ਰਮਾਣ ਪ੍ਰਮੇਗਤ ਆਦਿ ਸੰਸਾ ਕੀ ਕਰ ਸਕਦਾ ਹੈ, ਜਿਨ੍ਹਾਂ ਦੇ ਸਿਰ ਉੱਪਰ ਕਰਤਾਰ ਪਰਮੇਸ਼ਰ ਰੂਪ ਸਤਿਗੁਰਾਂ ਦਾ ਹੱਥ ਹੈ। ਧੁਰ ਤਿਨ ਕੀ ਪੈਜ ਰੱਖਦਾ ਆਪੇ ਰਖਣਹਾਰ। ਰਖਣਹਾਰ ਰੱਖਿਆ ਕਰਨ ਵਾਲਾ ਪ੍ਰਭੂ ਆਪ ਹੀ ਧੁਰੋਂ ਉਹਨਾਂ ਦੀ ਪੈਜ ਇੱਜ਼ਤ ਪਤ ਰੱਖਦਾ ਆਇਆ ਹੈ। ਮਿਲ ਪ੍ਰੀਤਮ ਸੁਖ ਪਾਇਆ ਸੱਚੈ ਸ਼ਬਦ ਵਿਚਾਰ। ਉਹਨਾਂ ਨੇ ਸਤ ਸਰੂਪ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਦੀ ਵਿਚਾਰ ਦੁਆਰਾ ਪ੍ਰੀਤਮ ਪਿਆਰੇ ਨੂੰ ਮਿਲ ਕੇ ਸੁਖ ਆਨੰਦ ਪਾਉਣਾ ਕੀਤਾ ਹੈ। ਨਾਨਕ ਸੁਖ ਦਾਤਾ ਸੇਵਿਆ ਆਪੇ ਪਰਖਣਹਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਗੁਰਮੁਖਾਂ ਨੇ ਉਹ ਸੁਖ ਦਾਤਾ ਸੁੱਖਾਂ ਦੇ ਦੇਣ ਵਾਲਾ ਪ੍ਰਭੂ ਸੇਵਨਾ ਕੀਤਾ ਹੈ। ਆਪ ਹੀ ਭਗਤਾਂ ਦੀ ਪ੍ਰੀਤੀ ਨੂੰ ਪਰਖਣਹਾਰ ਪਰਖਣ ਵਾਲਾ ਹੈ। ਪੌੜੀ। ਜੀਅ ਜੰਤ ਸਭ ਤੇਰਿਆ ਤੂੰ ਸਭਨਾ ਰਾਸ। ਉਹਨਾਂ ਦਾ ਨਿਸ਼ਚਾ ਹੈ ਕਿ ਹੇ ਪ੍ਰਭੂ, ਸਾਰੇ ਸੂਖਮ ਅਸਥੂਲ ਜੀਵ ਜੰਤ ਤੇਰੇ ਹੀ ਪੈਦਾ ਕੀਤੇ ਹੋਏ ਹਨ ਤੇ ਤੂੰ ਹੀ ਸਭਨਾਂ ਸਾਰਿਆਂ ਨੂੰ ਪਰਾਲਬਧ ਰੂਪੀ ਰਾਸ ਪੂੰਜੀ ਦੇਣ ਵਾਲਾ ਹੈ, ਸਾਰਿਆਂ ਨੂੰ ਰਾਸ ਸਚਿਆਈ ਵਿੱਚ ਲਿਆਉਣ ਵਾਲਾ ਹੈ। ਜਿਸ ਨੋ ਤੂੰ ਦੇਹ ਤਿਸ ਸਭ ਕਿਛ ਮਿਲੈ, ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ।
ਹੇ waheguru, ਜਿਸ ਪੁਰਸ਼ ਨੂੰ ਤੂੰ ਆਪ ਭਗਤੀ ਦੀ ਦਾਤ ਦਿੰਦਾ ਹੈ, ਉਸ ਨੂੰ ਧਰਮ, ਅਰਥ, ਕਾਮ, ਮੋਖ ਆਦਿ ਸਾਰਾ ਕੁਝ ਮਿਲ ਜਾਂਦਾ ਅਤੇ ਤੁਹਾਡੇ ਪਾਸ ਕੋਲ ਕੋਈ ਹੋਰ ਸ਼ਰੀਕ ਸ਼ਰੀਕਾ ਕਰਨ ਵਾਲਾ ਨਹੀਂ ਹੈ ਜਿਹੜਾ ਕਹੇਗਾ ਕਿ ਇਸ ਨੂੰ ਨਹੀਂ ਦੇਣਾ। ਤੂੰ ਇੱਕੋ ਦਾਤਾ ਸਭ ਸਦਾ ਹਰ ਪਹਿ ਅਰਦਾਸ। ਤੂੰ ਇੱਕੋ ਹੀ ਸਾਰਿਆਂ ਦਾ ਦਾਤਾ ਹੈ। ਹੇ ਹਰ ਕਹੀਏ ਹਰੀ, ਮੇਰੇ ਤੇਰੇ ਪਹਿ ਪਾਸ ਹੀ ਅਰਦੋ ਅਰਦਾਸ ਅਰਜੋਈ ਬੇਨਤੀ ਆ। ਜੋ ਅਰਦਾਸ ਅਰ ਦਾਸ ਕਾਮ ਕ੍ਰੋਧ ਆਦਿ ਅਰ ਵੈਰੀ ਹਨ, ਇਹ ਸਾਡੇ ਦਾਸ ਸੇਵਕ ਬਣਾ ਦੇਵੋ। ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ ਸੋ ਜਨ ਸਾਬਾਸ। ਹੇ ਮਹਾਰਾਜ ਜੀ, ਜਿਸ ਪੁਰਸ਼ ਦੀ ਬੇਨਤੀ ਤੈਨੂੰ ਭਾਉਂਦੀ ਹੈ, ਉਸ ਦੀ ਅਰਜ਼ੋਈ ਤੂੰ ਮੰਨ ਲੈਂਦਾ ਹੈ। ਉਹ ਜਨ ਪੁਰਸ਼ ਲੋਕ ਪਰਲੋਕ ਵਿੱਚ ਸਾਬਾਸ ਧੰਨਤਾ ਦੇ ਯੋਗ ਹੋ ਜਾਂਦਾ। ਸਭ ਤੇਰਾ ਚੋਜ ਵਰਤਦਾ ਦੁੱਖ ਸੁੱਖ ਤੁਧ ਪਾਸ। ਹੇ ਮਹਾਰਾਜ ਜੀ, ਇਹ ਸਾਰਾ ਤੇਰਾ ਹੀ ਚੋਜ ਕੌਤਕ ਵਰਤ ਰਿਹਾ ਹੈ। ਫਿਰ ਜੀਵਾਂ ਦੇ ਕੀਤੇ ਹੋਏ ਪਾਪ ਕਰਮਾਂ ਕਰਕੇ ਪ੍ਰਾਪਤ ਹੋਏ ਦੁੱਖ ਤੇ ਪੁੰਨ ਕਰਮਾਂ ਕਰਕੇ ਪ੍ਰਾਪਤ ਹੋਏ ਸੁੱਖ ਸਭ ਤੇਰੇ ਕੋਲ ਹੀ ਕਹਿਣੇ ਬਣਦੇ ਆ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੱਚੈ ਭਾਵ ਦੇ ਦਰ ਸੱਚੈ ਸਚਿਆਰ। ਹੇ ਭਾਈ, ਜੋ ਗੁਰਾਂ ਦੇ ਸਨਮੁਖ ਸਿੱਖ ਹਨ, ਉਹ ਸੱਚ ਸਰੂਪ ਪਰਮੇਸ਼ਰ ਨੂੰ ਭਾਉਂਦੇ ਹਨ, ਚੰਗੇ ਲੱਗਦੇ ਹਨ। ਉਹ ਹੀ ਸੱਚ ਸਰੂਪ ਦੀ ਦਰਗਾਹ ਸੱਚਖੰਡ ਸਚਿਆਰ ਸੱਚੇ ਹੁੰਦੇ, ਸਤ ਸੰਗਤ ਰੂਪੀ ਸੱਚੇ ਦਰ ਵਿੱਚ ਮਿਲ ਕੇ ਸੱਚ ਸਰੂਪ ਦੀ ਪ੍ਰਾਪਤੀ ਵਾਲੇ ਹੁੰਦੇ ਆ। ਸਾਜਨ ਮਨ ਆਨੰਦ ਹੈ ਗੁਰ ਕਾ ਸ਼ਬਦ ਵਿਚਾਰ। ਉਹ ਸਰਵਣ ਮੰਨਣ ਨਿਧਿਆਸਨ ਕਰਨ ਵਾਲੇ ਸੱਜਣ ਗੁਰਮੁਖ ਜਨਾਂ ਦੇ ਮਨ ਹਿਰਦੇ ਵਿੱਚ ਸਦਾ ਆਨੰਦ ਪ੍ਰਸੰਨਤਾ ਖੇੜਾ ਬਣਿਆ ਹੀ ਰਹਿੰਦਾ ਹੈ ਅਤੇ ਗੁਰੂ ਦੇ ਉਪਦੇਸ਼ ਦਾ ਵਿਚਾਰ ਕਰਦੇ ਰਹਿੰਦੇ ਆ। ਅੰਤਰ ਸ਼ਬਦ ਵਸਾਇਆ ਦੁੱਖ ਕਟਿਆ ਚਾਨਣ ਕੀਆ ਕਰਤਾਰ। ਵਿਚਾਰ ਦੁਆਰਾ ਹੀ ਉਹ ਗੁਰਮੁਖ ਜਨਾਂ ਨੇ ਗੁਰਾਂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕੀਤਾ ਹੈ, ਜਿਸ ਕਰਕੇ ਉਹਨਾਂ ਦਾ ਜੰਮਣ ਮਰਨ ਆਦਿ ਦਾ ਦੁੱਖ ਕੱਟਿਆ ਨਾਸ਼ ਹੋ ਗਿਆ ਅਤੇ ਕਰਤਾਰ ਰਚਨਹਾਰ ਪ੍ਰਭੂ ਨੇ, ਕਰਤਾਰ ਭਾਵ ਜਿਸ ਦੇ ਕਰ ਹੱਥਾਂ ਵਿੱਚ ਚੇਤਨ ਸੱਤਾ ਰੂਪੀ ਪਰਾਲਬਧ ਹੁਕਮ ਰੂਪੀ ਤਾਰ ਹੈ, ਉਸ ਪਰਮੇਸ਼ਰ ਨੇ ਉਹਨਾਂ ਦੇ ਹਿਰਦੇ ਅੰਦਰ ਬ੍ਰਹਮ ਗਿਆਨ ਅਪਰੋਖ ਗਿਆਨ ਦਾ ਚਾਨਣ ਪ੍ਰਕਾਸ਼ ਕਰ ਦਿੱਤਾ ਹੈ। ਨਾਨਕ ਰਖਣ ਹਾਰਾ ਰਖਸੀ ਆਪਣੀ ਕਿਰਪਾ ਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਰੱਖਿਆ ਕਰਨ ਵਾਲਾ ਪ੍ਰਭੂ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨ ਕਰਕੇ ਉਹਨਾਂ ਗੁਰਮੁਖਾਂ ਨੂੰ ਲੋਕ ਪਰਲੋਕ ਵਿੱਚ ਰੱਖਦਾ ਰੱਖਿਆ ਕਰਦਾ ਹੈ।
ਮਹੱਲਾ ਤੀਜਾ। ਗੁਰ ਕੀ ਸੇਵਾ ਚਾਕਰੀ ਭੈ ਰਚ ਕਾਰ ਕਮਾਏ। ਹੇ ਭਾਈ, ਗੁਰੂ ਜੀ ਦੀ ਸੇਵਾ ਟਹਿਲ ਕਰਨੀ ਚਾਕਰੀ ਨੌਕਰੀ ਦੀ ਤਰ੍ਹਾਂ ਕਰ। ਭਾਵ ਜਿਵੇਂ ਨੌਕਰ ਆਪਣੇ ਕੰਮ ਉੱਪਰ ਸਾਵਧਾਨ ਹੋ ਕੇ ਰਹਿੰਦਾ, ਇਉਂ ਗੁਰੂ ਦੀ ਸੇਵਾ ਵਿੱਚ ਸਾਵਧਾਨ ਹੋ ਕੇ ਰਹਿਣਾ ਕਰ। ਭੈ ਡਰ ਵਿੱਚ ਰਚ ਕੇ ਭਾਵ ਤਦਾ ਕਰ ਹੋ ਕੇ ਭਗਤੀ ਰੂਪੀ ਕਾਰ ਨੂੰ ਕਮਾਉਣਾ ਕਰ। ਜਿਹਾ ਸੇਵੈ ਤੇਹੋ ਹੋਵੈ, ਜੇ ਚੱਲੈ ਤਿਸੈ ਰਜਾਏ। ਜੇਕਰ ਉਸ ਗੁਰੂ ਦੀ ਰਜਾਏ ਆਗਿਆ ਵਿੱਚ ਚੱਲਣਾ ਕਰੇਗਾ ਤਾਂ ਜਿਹੋ ਜਿਹਾ ਮਨੋਰਥ ਲੈ ਕੇ ਸੇਵਾ ਕਰੇਗਾ, ਉਹੋ ਜਿਹਾ ਹੀ ਫਲ ਫਲ ਪ੍ਰਾਪਤ ਹੋਵੇਗਾ। ਨਾਨਕ ਸਭ ਕਿਛ ਆਪ ਹੈ, ਅਵਰ ਨ ਦੂਜੀ ਜਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਸੇਵਕ ਦੀ ਨਿਗਾਹ ਐਸੀ ਹੋਣੀ ਚਾਹੀਦੀ ਆ ਕਿ ਸਾਰਾ ਕੁਝ waheguru ਆਪਣਾ ਆਪ ਰੂਪ ਹੈ, ਉਸ ਤੋਂ ਬਿਨਾਂ ਹੋਰ ਦੂਸਰੀ ਕੋਈ ਵੀ ਜਾਏ ਜਗ੍ਹਾ ਨਹੀਂ ਹੈ। ਪੌੜੀ। ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨ ਕੋਈ। ਹੇ waheguru, ਤੇਰੀ ਵਡਿਆਈ ਮਹਿਮਾ ਤੂੰ ਆਪ ਹੀ ਜਾਣਦਾ ਹੈ, ਤੇਰੇ ਜੇਵਡ ਜਿੱਡਾ ਵੱਡਾ ਹੋਰ ਕੋਈ ਵੀ ਨਹੀਂ ਹੈ। ਤੁਧ ਜੇਵਡ ਹੋਰ ਸਰੀਕ ਹੋਵੈ ਤਾ ਆਖੀਐ, ਤੁਧ ਜੇਵਡ ਤੂੰ ਹੈ ਹੋਈ। ਹੇ waheguru, ਤੇਰੇ ਜਿੱਡਾ ਵੱਡਾ ਹੋਰ ਕੋਈ ਤੇਰਾ ਸ਼ਰੀਕ ਸ਼ਰੀਕਾ ਕਰਨ ਵਾਲਾ ਹੋਵੇ ਤਦ ਹੀ ਆਖਣਾ ਕਰੀਏ, ਕਹਿਣਾ ਕਰੀਏ, ਪਰੰਤੂ ਤੇਰੇ ਜਿੱਡਾ ਵੱਡਾ ਤਾਂ ਤੂੰ ਆਪ ਹੀ ਹੋਇਆ ਹੈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਹੇ waheguru, ਜਿਨ੍ਹਾਂ ਨੇ ਤੇਰੇ ਤਾਈਂ ਸੇਵਨਾ ਕੀਤਾ ਹੈ, ਉਹਨਾਂ ਦੇ ਸੁੱਖ ਉਹਨਾਂ ਨੇ ਸੁੱਖ ਆਨੰਦ ਸਰੂਪ ਨੂੰ ਪ੍ਰਾਪਤ ਕੀਤਾ ਹੈ, ਉਹਨਾਂ ਦੀ ਹੋਰ ਕੋਈ ਕੀ ਰੀਸ ਕਰ ਸਕਦਾ ਹੈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਤੁਧ ਅੱਗੈ ਮੰਗਣ ਨੂੰ ਹੱਥ ਜੋੜ ਖਲੀ ਸਭ ਹੋਈ। ਹੇ waheguru, ਤੂੰ ਸੰਸਾਰ ਨੂੰ ਭੰਨਣ, ਨਾਸ਼ ਕਰਨ ਤੇ ਘੜਨ ਬਣਾਉਣ ਨੂੰ ਸਮਰੱਥ ਸਰਬ ਸ਼ਕਤੀਵਾਨ ਦਾਤਾਰ ਦਾਤਾ ਹੈ। ਫਿਰ ਸਾਰੀ ਸ੍ਰਿਸ਼ਟੀ ਹੱਥ ਜੋੜ ਕੇ ਤੇਰੇ ਅੱਗੇ ਮੰਗਣ ਨੂੰ ਖਲੀ ਕਹੀਏ ਖਲੋਤੀ ਹੋਈ ਆ। ਹੇ ਮਹਾਰਾਜ, ਤੂੰ ਔਗਣਾਂ ਨੂੰ ਭੰਨਣ ਵਾਲਾ ਹੈ, ਗਿਆਨ ਦੀ ਘਾੜਤ ਨੂੰ ਘੜਨ ਵਾਲਾ ਹੈ, ਬ੍ਰਹਮ ਗਿਆਨ ਦੇਣ ਨੂੰ ਸਮਰੱਥ ਹੈ, ਫਿਰ ਮੁਕਤੀ ਦਾ ਦਾਤਾ ਹੈ। ਸਾਰੀ ਸ੍ਰਿਸ਼ਟੀ ਹੀ ਆਪਣੇ ਮਨ ਬੁੱਧ ਰੂਪੀ ਹੱਥ ਜੋੜ ਕੇ ਤੇਰੇ ਅੱਗੇ ਖੜੋਤੀ ਹੋਈ ਆ। ਤੁਧ ਜੇਵਡ ਦਾਤਾਰ ਮੈਂ ਕੋਈ ਨਦਰ ਨ ਆਵਈ, ਤੁਧ ਸਭਸੈ ਨੂੰ ਦਾਨ ਦਿੱਤਾ, ਖੰਡੀ ਵਰ ਭੰਡੀ ਪਾਤਾਲੀ ਪੁਰਈ ਸਭ ਲੋਈ। ਹੇ waheguru, ਮੈਂ ਭਾਵ ਮੈਨੂੰ ਤੁਹਾਡੇ ਜਿੱਡਾ ਵੱਡਾ ਦਾਤਾਰ ਦਾਤਾ ਦ੍ਰਿਸ਼ਟੀ ਵਿੱਚ ਨਜ਼ਰ ਹੀ ਨਹੀਂ ਆਉਂਦਾ। ਤੁਸਾਂ ਨੇ ਖੰਡੀ ਖੰਡਾਂ, ਵਰਭੰਡੀ ਬ੍ਰਹਮੰਡਾਂ, ਪਾਤਾਲੀ ਪਾਤਾਲਾਂ, ਪੁਰਈ ਪੁਰੀਆਂ, ਸ਼ਿਵਪੁਰੀ ਬ੍ਰਹਮਪੁਰੀ ਆਦਿ।
ਇਹਨਾਂ ਸਾਰੇ ਲੋਈ ਹੁੰਦਾ ਲੋਕਾਂ ਵਿੱਚ ਸਾਰਿਆਂ ਜੀਵਾਂ ਨੂੰ ਦਾਨ ਦੇਣਾ ਕੀਤਾ ਹੈ। ਸ਼ਲੋਕ ਮਹੱਲਾ ਤੀਜਾ। ਮਨ ਪ੍ਰਤੀਤ ਨ ਆਈਆ, ਸਹਿਜ ਨ ਲੱਗੋ ਭਾਉ। ਹੇ ਭਾਈ, ਜਿਨ੍ਹਾਂ ਦੇ ਮਨ ਹਿਰਦੇ ਵਿੱਚ ਗੁਰੂ ਸਾਹਿਬ ਜੀ ਉੱਪਰ ਪ੍ਰਤੀਤ ਭਰੋਸਾ ਨਹੀਂ ਨਾ ਆਇਆ, ਸਹਿਜ ਸ਼ਾਂਤ ਸਰੂਪ ਵਾਹਿਗੁਰੂ ਵਿੱਚ ਪ੍ਰੇਮ ਨਹੀਂ ਲੱਗਾ, ਜਿਨ੍ਹਾਂ ਨੂੰ ਭਰੋਸਾ ਨਹੀਂ ਆਇਆ, ਉਹਨਾਂ ਨੇ ਨਾ ਸਹਿਜ ਅਵਸਥਾ ਪ੍ਰਾਪਤ ਕੀਤੀ ਤੇ ਨਾ ਹੀ ਵਾਹਿਗੁਰੂ ਵਿੱਚ ਪ੍ਰੇਮ ਜਾਗਿਆ। ਸਬਦੈ ਸਾਦ ਨ ਪਾਇਓ, ਮਨ ਹਠ ਕਿਆ ਗੁਣ ਗਾਏ। ਉਹਨਾਂ ਨੇ ਗੁਰੂ ਸਾਹਿਬ ਜੀ ਦੇ ਸ਼ਬਦ ਦੀ ਕਮਾਈ ਦਾ ਰਸ ਨਹੀਂ ਪਾਉਣਾ ਕੀਤਾ, ਫਿਰ ਉਹ ਆਪਣੇ ਮਨ ਦੀ ਹਠ ਜਿੱਦ ਕਰਕੇ ਗੁਣਾਂ ਨੂੰ ਕੀ ਗਾ ਸਕੇਗਾ। ਨਾਨਕ ਆਇਆ ਸੋ ਪਰਵਾਣ ਹੈ, ਜੇ ਗੁਰਮੁਖ ਸੱਚ ਸਮਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੰਸਾਰ ਵਿੱਚ ਜਨਮ ਧਾਰ ਕੇ ਆਇਆ ਹੋਇਆ ਉਹੀ ਪ੍ਰਵਾਨ ਸਫਲਾ ਹੈ ਜਿਹੜਾ ਗੁਰਮੁਖ ਜਨਾਂ ਦੀ ਸੰਗਤ ਕਰਕੇ ਮੁਖੀ ਗੁਰਾਂ ਦੁਆਰਾ ਸਤ ਸਰੂਪ ਵਿੱਚ ਸਮਾ ਜਾਂਦਾ ਹੈ। ਮਹੱਲਾ ਤੀਜਾ। ਆਪਣਾ ਆਪ ਨ ਪਛਾਣੈ ਮੂੜਾ, ਅਵਰਾ ਆਖ ਦੁਖਾਏ। ਮੂੜਾ ਮੂਰਖ ਬੇਸਮਝ ਪੁਰਸ਼ ਆਪਣਾ ਆਪ ਤਾਂ ਪਛਾਣਦਾ ਨਹੀਂ ਹੈ, ਅਰਥਾਤ ਜੋ ਆਪਣਾ ਸਤਚਿਤ ਆਨੰਦ ਸਰੂਪ ਆ ਉਹੀ ਸਾਰਿਆਂ ਵਿੱਚ ਆ, ਪਰ ਮੂਰਖ ਇਹ ਗੱਲ ਨੂੰ ਨਹੀਂ ਜਾਣਦਾ, ਸਗੋਂ ਹੋਰਨਾਂ ਨੂੰ ਤਰਕਾਂ ਤੇ ਨੁਕਸ ਕਹਿ ਕੇ ਦਿਖਾਉਂਦਾ ਵਾ, ਭਾਵ ਦਿਲ ਦਿਖਾਉਂਦਾ। ਮੁੰਡੈ ਦੀ ਖਸਲਤ ਨ ਗਈਆ ਅੰਧੇ ਵਿਛੜ ਚੋਟਾ ਖਾਏ। ਇਸ ਮੂਰਖ ਅੰਨੇ ਦੀ ਮੁੱਢ ਕਦੀਮਾਂ ਦੀ ਤਰਕ ਮਾਰਨ ਨੁਕਸ ਕੱਢਣ ਰੂਪ ਆਦਤ ਗਈ ਹੀ ਨਹੀਂ, ਸਗੋਂ ਵਾਹਿਗੁਰੂ ਨਾਲੋਂ ਵਿਛੜ ਕੇ ਇੱਥੇ ਕਾਮ ਕ੍ਰੋਧ ਜਾਂ ਲੋਕਾਂ ਦੀਆਂ ਤਰਕਾਂ ਰੂਪ ਤੇ ਪਰਲੋਕ ਵਿੱਚ ਜਮਾਂ ਦੀਆਂ ਚੋਟਾਂ ਮਾਰਾਂ ਖਾਂਦਾ ਹੈ। ਸਤਿਗੁਰ ਕੈ ਭੈ ਭੰਨ ਨ ਘੜਿਓ, ਰਹਿ ਅੰਕ ਸਮਾਏ। ਸਤਿਗੁਰੂ ਸਾਹਿਬ ਜੀ ਦੇ ਕੈ ਭਾਵ ਦੇ ਡਰ ਵਿੱਚ ਆ ਕੇ ਔਗਣਾਂ ਨੂੰ ਭੰਨ ਭੰਨਿਆ ਨਹੀਂ ਤੇ ਨਾ ਹੀ ਸ਼ੁਭ ਗੁਣਾਂ ਦੀ ਘਾੜਤ ਨੂੰ ਘੜਨਾ ਕੀਤਾ। ਇਸ ਕਰਕੇ ਉਹ ਪਰਮੇਸ਼ਰ ਦੇ ਅੰਕ ਸਰੂਪ ਵਿੱਚ ਸਮਾਉਣ ਵੱਲੋਂ ਰਹਿ ਹੀ ਗਏ। ਅਨਦਿਨ ਸਹਸਾ ਕਦੇ ਨ ਚੂਕੈ, ਬਿਨ ਸਬਦੈ ਦੁਖ ਪਾਏ। ਉਸ ਦਾ ਸੰਸਾ ਭਰਮ ਅਨਦਿਨ ਰਾਤ ਦਿਨ ਕਦਾ ਚਿੱਤ ਵੀ ਚੁੱਕਿਆ ਨਹੀਂ ਗਿਆ, ਦੂਰ ਨਹੀਂ ਹੁੰਦਾ। ਗੁਰੂ ਸਾਹਿਬ ਜੀ ਦੇ ਸ਼ਬਦੈ ਉਪਦੇਸ਼ ਦੀ ਕਮਾਈ ਕੀਤੇ ਤੋਂ ਬਗੈਰ ਜੰਮਣ ਮਰਨ ਦਾ ਦੁੱਖ ਹੀ ਪਾਉਂਦਾ ਰਹਿੰਦਾ ਹੈ। ਕਾਮ ਕ੍ਰੋਧ ਲੋਭ ਅੰਤਰ ਸਬਲਾ, ਨਿਤ ਧੰਦਾ ਕਰਤ ਵਿਹਾਏ। ਮੂਰਖ ਪੁਰਸ਼ ਦੇ ਹਿਰਦੇ ਅੰਦਰ ਕਾਮ ਵਿਕਾਰ ਦ੍ਰਿਸ਼ਟੀ ਮਥਨ ਕ੍ਰੋਧ ਗੁੱਸਾ ਤੇ ਲੋਭ ਲਾਲਚ ਸਬਲਾ ਸਹਿਤ ਬਲਦੇ ਹੈ। ਭਾਵ ਵਿਕਾਰ ਬਹੁਤ ਪ੍ਰਬਲ ਹੁੰਦੇ ਆ। ਇਹਨਾਂ ਵਿਕਾਰਾਂ ਦੀ ਪੂਰਤੀ ਲਈ ਨਿਤਾ ਪ੍ਰਤੀ ਕਾਮ ਭਾਵ ਕੰਮਕਾਰ ਕਰਦਿਆਂ ਹੀ ਸਾਰਾ ਜੀਵਨ ਵਿਹਾਏ ਬਤੀਤ ਹੋ ਜਾਂਦਾ। ਚਰਨ ਕਰ ਦੇਖਤ ਸੁਣ ਥੱਕੇ, ਦੇਹ ਮੁੱਕੇ ਨੇੜੈ ਆਏ।
ਚਰਨ ਪੈਰ ਤੁਰਦੇ ਤੁਰਦੇ, ਕਰ ਹੱਥ ਕੰਮ ਕਾਰ ਕਰਦੇ, ਦੇਖਤ ਵੇਖਣ ਵਾਲੀਆਂ ਅੱਖਾਂ ਵੇਖਦਿਆਂ ਵੇਖਦਿਆਂ ਤੇ ਸੁਣ ਸਰਵਣ ਸੁਣਨ ਵਾਲੇ ਕੰਨ ਉਸਤਤ ਨਿੰਦਾ ਸੁਣ ਕਰਕੇ ਥੱਕੇ ਬਲਹੀਨ ਹੋ ਗਏ। ਭਾਵ ਸਭ ਇੰਦਰੇ ਕਮਜ਼ੋਰ ਹੋ ਗਏ ਤੇ ਜ਼ਿੰਦਗੀ ਦੇ ਦੇਹ ਦਿਨ ਮੁੱਕੇ ਕਹੀਏ ਮੁੱਕਦੇ ਜਾ ਰਹੇ ਤੇ ਮੌਤ ਦੇ ਦਿਨ ਨੇੜੇ ਕੋਲ ਆ ਰਹੇ। ਜਦੋਂ ਜ਼ਿੰਦਗੀ ਦੇ ਦਿਨ ਮੁੱਕ ਗਏ ਤਾਂ ਜਮ ਨੇੜੇ ਹੀ ਆ ਗਏ। ਸੱਚਾ ਨਾਮ ਨ ਲੱਗੋ ਮੀਠਾ, ਜਿਤ ਨਾਮ ਨਵ ਨਿਧ ਪਾਏ। ਉਸ ਨੂੰ ਪਰਮੇਸ਼ਰ ਦਾ ਸੱਚਾ ਨਾਮ ਕਦੇ ਵੀ ਮਿੱਠਾ ਨਹੀਂ ਲੱਗਿਆ, ਜਿਸ ਨਾਮ ਕਰਕੇ ਨੌ ਨਿਧੀਆਂ ਨੌ ਨਿਧੀਆਂ ਦਾ ਆਸਰਾ ਰੂਪ ਚੇਤਨ ਪ੍ਰਭੂ ਪਾ ਲਈਦਾ, ਨੌ ਨਿਧੀਆਂ ਰੂਪ ਨਵਧਾ ਭਗਤੀ ਪ੍ਰਾਪਤ ਕਰ ਲਈਦੀ ਹੈ। ਜੀਵਤ ਮਰੈ ਮਰੈ ਫੁਨ ਜੀਵੈ, ਤਾਂ ਮੋਖ ਅੰਤਰ ਪਾਏ। ਹਾਂ, ਜੇਕਰ ਇਹ ਜੋ ਸੰਸਾਰ ਦੇ ਵਿਸ਼ਿਆਂ ਵੱਲ ਆਪਣੇ ਆਪ ਨੂੰ ਜਿਉਂਦਾ ਸਮਝਦਾ ਹੈ, ਜੇਕਰ ਉਸ ਪਾਸੋਂ ਮਰ ਜਾਵੇ ਅਤੇ ਜੋ ਸਿਮਰਨ ਭਜਨ ਵੱਲੋਂ ਮਰਿਆ ਹੋਇਆ ਹੈ, ਫੁਨ ਪੁਨਾ ਜੇਕਰ ਉਸ ਪਾਸੇ ਜੀ ਪਵੇ, ਸਿਮਰਨ ਕਰਨ ਲੱਗ ਜਾਵੇ, ਤਦ ਕਹਿੰਦੇ ਮੁਖ ਅੰਤਰ ਅੰਦਰੋਂ ਹੀ ਮੁਕਤੀ ਪਾ ਸਕਦਾ ਹੈ। ਧੁਰ ਕਰਮ ਨ ਪਾਇਓ ਪ੍ਰਾਣੀ, ਧੁਰ ਕਰਮ ਨ ਪਾਇਓ ਪ੍ਰਾਣੀ, ਵਿਣ ਕਰਮਾ ਕਿਆ ਪਾਏ। ਪਰ ਇਸ ਮੂਰਖ ਪ੍ਰਾਣਾ ਧਾਰੀ ਜੀਵ ਨੇ ਧੁਰੋਂ ਦਰਗਾਹ ਤੋਂ ਪਰਮੇਸ਼ਰ ਵੱਲੋਂ ਕੋਈ ਸ਼ੁਭ ਕਰਮਾਂ ਦਾ ਲੇਖ ਨਹੀਂ ਪ੍ਰਾਪਤ ਕੀਤਾ। ਫਿਰ ਸ੍ਰੇਸ਼ਟ ਕਰਮਾਂ ਤੋਂ ਬਗੈਰ ਗੁਰਾਂ ਦੀ ਕਰਮਾਂ ਕਿਰਪਾ ਤੋਂ ਬਿਨਾਂ ਕੀ ਫਲ ਪਾ ਸਕਦਾ ਹੈ? ਭਾਵ ਕੁਝ ਵੀ ਨਹੀਂ ਪ੍ਰਾਪਤ ਕਰ ਸਕਦਾ। ਗੁਰ ਕਾ ਸ਼ਬਦ ਸਮਾਲ ਤੂੰ ਮੂੜੇ, ਗਤ ਮਤ ਸਬਦੇ ਪਾਏ। ਹੇ ਮੂੜੇ ਮੂਰਖਾ, ਤੂੰ ਗੁਰੂ ਸਾਹਿਬ ਜੀ ਦਾ ਸ਼ਬਦ ਉਪਦੇਸ਼ ਸੰਭਾਲਣਾ ਕਰ, ਭਾਵ ਸਿਮਰਨ ਕਰ, ਫਿਰ ਸ਼ਬਦੇ ਉਪਦੇਸ਼ ਦੀ ਕਮਾਈ ਕਰਕੇ ਹੀ ਪ੍ਰਭੂ ਦੀ ਗਤ ਪ੍ਰਾਪਤੀ ਵਾਲੀ ਆਤਮ ਵਿਸ਼ੈਣੀ ਮਤ ਬੁੱਧ ਪਾ ਲਵੇਂਗਾ। ਨਾਨਕ ਸਤਿਗੁਰ ਤਦ ਹੀ ਪਾਏ, ਜਾਂ ਵਿੱਚੋ ਆਪ ਗਵਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਦੋਂ ਹੀ ਸਤਿਗੁਰੂ ਸੱਚੇ ਗੁਰੂ ਨੂੰ ਪਾਈਦਾ ਹੈ ਜਦੋਂ ਆਪਣੇ ਅੰਤঃਕਰਨ ਦੇ ਵਿੱਚੋਂ ਅੰਦਰੋਂ ਆਪਾ ਭਾਵ ਹੰਕਾਰ ਗੁਆ ਦੇਵੇਂਗਾ। ਪੌੜੀ। ਜਿਸ ਦੈ ਚਿੱਤ ਵਸਿਆ ਮੇਰਾ ਸੁਆਮੀ, ਤਿਸ ਨੂੰ ਕਿਉ ਅੰਦੇਸਾ ਕਿਸੈ ਗੱਲੈ ਦਾ ਲੋੜੀਐ। ਹੇ ਭਾਈ, ਜਿਸ ਪੁਰਸ਼ ਦੇ ਚਿੱਤ ਮਨ ਵਿੱਚ ਮੇਰਾ ਸਾਡਾ ਸੁਆਮੀ ਮਾਲਕ waheguru ਵਸ ਗਿਆ ਹੈ, ਉਸ ਗੁਰਮੁਖ ਪੁਰਸ਼ ਨੂੰ ਫਿਰ ਕਿਸ ਗੱਲ ਦਾ ਸੰਸਾ ਫਿਕਰ ਕਿਉਂ ਕਰਨਾ ਲੋੜੀਐ ਚਾਹੀਦਾ, ਭਾਵ ਸੰਸੇ ਛੱਡ ਕੇ ਬੇਪਰਵਾਹ ਹੋ ਜਾਣਾ ਚਾਹੀਦਾ।
ਹਰ ਸੁਖ ਦਾਤਾ ਸਭਨਾ ਗੱਲਾ ਕਾ, ਤਿਸਨੋ ਧਿਆਏ ਦਿਆ ਕਿਵ ਨਿਮਖ ਘੜੀ ਮੋਹ ਮੋੜੀਐ। ਹੇ ਭਾਈ, ਹਰੀ ਪਰਮੇਸ਼ਰ ਸਾਰੀਆਂ ਗੱਲਾਂ ਦਾ ਸੁਖ ਦਾਤਾ ਹੈ, ਸੁਖ ਦੇਣ ਵਾਲਾ ਹੈ, ਭਾਵ ਦੁੱਧ ਪੁੱਤ ਸ਼ੋਭਾ ਆਦਿ ਦੇ ਦੇਣ ਵਾਲਾ ਹੈ। ਉਸ ਸਮਰੱਥ ਦਾਤੇ ਨੂੰ ਧਿਆਏ ਦਿਆਂ ਧਿਆਉਂਦਿਆਂ ਕਿਸ ਪ੍ਰਕਾਰ ਇੱਕ ਘੜੀ ਜਾਂ ਨਿਮਖ ਅੱਖ ਖੋਲ੍ਹਣ ਤੇ ਮੀਚਣ ਜਿੰਨਾ ਸਮਾਂ ਮੂੰਹ ਮੋੜਨਾ ਕਿਵੇਂ ਕਰੀਏ? ਭਾਵ ਹਰ ਸਮੇਂ ਸਨਮੁਖ ਰਹਿਣਾ ਚਾਹੀਦਾ। ਜਿਨ ਹਰ ਧਿਆਇਆ ਤਿਸ ਨੋ ਸਰਬ ਕਲਿਆਣ ਹੋਏ, ਨਿਤ ਸੰਤ ਜਨਾ ਕੀ ਸੰਗਤ ਜਾਏ ਬਹੀਐ ਮੋਹ ਜੋੜੀਐ। ਜਿਨ੍ਹਾਂ ਨੇ ਪਰਮੇਸ਼ਰ ਨੂੰ ਧਿਆਤਾ ਕਾਰ ਬਿਰਤੀ ਕਰਕੇ ਧਿਆਉਣਾ ਕੀਤਾ ਹੈ, ਉਹਨਾਂ ਨੂੰ ਸਰਬ ਸਾਰੇ ਕਲਿਆਣ ਮੰਗਲ ਪ੍ਰਾਪਤ ਹੋਏ ਆ। ਸਭ ਸ਼ਲੋਕ ਸਮੀਪ ਸਰੂਪ ਸਯੁਜ ਆਦਿ ਮੁਕਤੀਆਂ ਪ੍ਰਾਪਤ ਹੋ ਗਈਆਂ ਹਨ। ਇਸ ਲਈ ਨਿਤਾ ਪ੍ਰਤੀ ਹੀ ਐਸੇ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੰਗਤ ਵਿੱਚ ਜਾ ਕਰਕੇ ਬੈਠਣਾ ਕਰੀਏ ਅਤੇ ਮੂੰਹ ਨੂੰ ਜੋੜਨਾ ਕਰੀਏ। ਮੂੰਹ ਜੋੜਨ ਤੋਂ ਭਾਵ ਆ ਸਨਮੁਖ ਹੋ ਕੇ ਬੈਠੀਏ। ਮੂੰਹ ਭਾਵ ਹਿਰਦੇ ਨੂੰ ਜੋੜ ਕੇ, ਅਰਥਾਤ ਸੰਕਲਪਾਂ ਵਿਕਲਪਾਂ ਤੋਂ ਰਹਿਤ ਹੋ ਕੇ ਇਕਾਗਰ ਚਿੱਤ ਹੋ ਕੇ ਬੈਠੀਏ। ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੇ ਬੰਧਨ ਤੋੜੀਐ। ਜੋ ਹਰੀ ਦੇ ਸੇਵਕ ਦਾਸ ਬਣੇ ਹਨ, ਉਹਨਾਂ ਦੇ ਸਾਰੇ ਜੰਮਣ ਮਰਨ ਆਦਿ ਦੇ ਦੁੱਖ, ਆਸਾ ਤ੍ਰਿਸ਼ਨਾ ਆਦਿ ਦੀ ਭੁੱਖ ਤੇ ਪ੍ਰਤੱਖ ਜਾਂ ਤਰੀਵੀ ਅਗਿਆਨ ਆਦਿ ਦੇ ਰੋਗ ਚਲੇ ਗਏ, ਨਿਵਰਤ ਹੋ ਗਏ ਹਨ। ਪਰਮੇਸ਼ਰ ਤਾਂ ਆਪਣੇ ਸੇਵਕ ਜਨਾਂ ਦੇ ਕਰਤਾ ਭੋਗਤਾ ਆਦਿ ਦੇ ਸਾਰੇ ਬੰਧਨ ਜਜਾਲਾਂ ਨੂੰ ਤੋੜ ਦਿੰਦਾ ਹੈ। ਹਰ ਕਿਰਪਾ ਤੇ ਹੋਰ ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੋਹਿ ਡਿਠੈ, ਜਗਤ ਤਰਿਆ ਸਭ ਲੋੜੀਐ। ਹੇ ਭਾਈ, ਪਰਮੇਸ਼ਰ ਦੀ ਕਿਰਪਾ ਮਿਹਰ ਤੋਂ ਹੀ waheguru ਦਾ ਭਗਤ ਸੇਵਕ ਹੋਇਆ ਜਾਂਦਾ ਹੈ। ਹਰੀ ਦੇ ਸੇਵਕ ਜਨਾਂ ਦੇ ਮੂੰਹ ਡਿਠੈ ਭਾਵ ਵੇਖਣ ਨਾਲ, ਉਹਨਾਂ ਦੇ ਦਰਸ਼ਨ ਕਰਨ ਨਾਲ ਸਾਰਾ ਸੰਸਾਰ ਹੀ ਤਰਨਾ ਚਾਹੀਦਾ ਹੈ। Waheguru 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 Waheguru.
Waheguru Waheguru Waheguru. Waheguru ji ਕਾ Khalsa, waheguru ਜੀ ਕੀ ਫਤਿਹ।